ਸਾਵੇ ਪੱਥਰ ਖਰੋਟਾਂ ਦੇ,
ਸਾਵੇ ਪੱਥਰ ਖਰੋਟਾਂ ਦੇ,
ਅਸੀਂ ਤੈਨੂੰ ਪਿਆਰ ਕਰਦੇ ਆਂ, ਦਿਲ ਸੜਦੇ ਨੇ ਲੋਕਾਂ ਦੇ।
ਉਹ ਗੱਡੀ ਆ ਗਈ ਏ ਸਟੇਸ਼ਨ ਤੇ,
ਆਹਾ।
ਗੱਡੀ ਆ ਗਈ ਏ ਟੇ-
ਗੱਡੀ ਆ ਗਈ, ਗੱਡੀ ਆ, ਗੱਡੀ ਆ ਗਈ,
ਗੱਡੀ ਆ ਗਈ,
ਗੱਡੀ ਗੱਡੀ ਆ ਗਈ,
ਗੱਡੀ ਆ ਗਈ,
ਗੱਡੀ ਆ ਗਈ ਆ ਸਟੇਸ਼ਨ ਤੇ।
ਪਰ ਹਟ ਵੇ ਬਾਬੂ, ਸਾਨੂੰ ਮਾਹੀਏ ਨੂੰ ਵੇਖਣ ਦੇ।
ਹੱਥ ਸੁਰਖ ਬਟੇਰਾ ਏ,
ਆਹਾ।
ਪੁੱਛਦਿਆਂ ਨਾਲ ਦੀਆਂ ਕੀ ਲੱਗਦਾ ਤੇਰਾ ਏ।
ਉਹ ਚਿੱਟੇ ਰੰਗ ਦਾ ਬਦਾਮ ਹੋਸੀ, ਚਿੱਟੇ ਰੰਗ ਦਾ ਬਦਾਮ ਹੋਸੀ, ਜਿਉਂਦਿਆਂ ਮੈਂ ਨੌਕਰ, ਮੋਇਆਂ ਮਿੱਟੀ ਵੀ ਗੁਲਾਮ ਹੋਸੀ। ਮੈਨੂੰ ਕੀ ਮਨਾਉਣਾ ਸੀ, ਆਪ ਰੁੱਸ ਚੱਲੇ ਆ, ਮੈਨੂੰ ਸਮਝਾਉਣਾ ਕੀ ਤੂੰ ਆਪ ਮੁੱਕਰ।